ਹਾਂਜੀ।
ਜਿਹੜੀ ਇਹਨਾਂ ਦੀ ਬੀਬੀ ਨਾ, ਉਹਨੂੰ ਵੀ ਅਧਰੰਗ ਹੋਇਆ, ਉਹ ਵੀ ਕਿਸੇ ਕੰਮ ਦੀ ਨਹੀਂ ਗੀ। ਮੈਂ ਅੱਖਾਂ ਤੋਂ ਬਗੈਰ ਉਹਨੂੰ ਸਾਂਭਦਾ ਹੈ, ਭਾਂਡਾ ਪੁੰਡਾ ਸਾਰ।
ਤੇ ਬਾਪੂ ਕਿੰਨੇ ਬੱਚੇ ਕਿੰਨੇ ਤੇਰੇ?
ਮੇਰੇ ਦੋ ਬੱਚੇ ਕਿਸੇ ਕੰਮ ਦੇ ਨਹੀਂ ਜੀ, ਮੈਂ ਆਪਾਂ ਝੂਠ ਨਹੀਂ ਮਾਰਦਾ।
ਕਿਉਂ
ਜਦੋਂ ਤੁਹਾਨੂੰ ਆਪਣਾ ਚੰਗਾ ਹੀ ਨਹੀਂ ਸਮਝਦੇ, ਫਿਰ ਕੀ ਕਰਕੇ ਦੱਸੋ ਜੀ?
ਨਸ਼ਿਆਂ ਨੁਸ਼ਿਆਂ ਦੇ ਲੱਗੇ?
ਨਸ਼ੇ ਬਸ ਆਹ ਹੀ ਗੱਲ ਆ, ਬਸ ਚਿੱਟੇ ਖਾਈ ਜਾਂਦੇ ਆ ਬਸ, ਸਾਡੀ ਕੋਈ ਪਰ ਉਹਨਾਂ ਨੂੰ ਕੋਈ ਪਰਵਾਹ ਨਹੀਂ। ਦੇਖੋ ਜੀ, ਆਪਾਂ ਸ਼ਾਦੀ ਵਿਆਹ ਆਪਾਂ ਇਸੇ ਕਰਕੇ ਕਰਾਉਣੇ ਆ ਨਾ ਵੀ ਸਾਨੂੰ ਸਾਂਭੂਗਾ।
ਹੂੰ ਹੂੰ
ਆਪਾਂ ਵੀ ਆਪਦਾ ਮਾਂ ਪਿਓ ਸਾਂਭਿਆ, ਗਾਂਹ ਸਾਨੂੰ ਵੀ ਅਲੱਗ ਸਾਂਭੂ।
ਬਿਲਕੁਲ ਬਾਪੂ, ਬਿਲਕੁਲ।
ਇਸੇ ਕਰਕੇ ਸੰਸਾਰ ਚਲਾਇਆ ਮਹਾਰਾਜ ਨੇ।
ਭੈਣੇ ਕਰਦੇ ਨਹੀਂ ਕੰਮ ਕਰ ਕੁਛ ਵੀ?
ਕੰਮ ਜੀ ਮੋਟਰਸਾਈਕਲ ਦੋ ਕੋਲੇ ਆ, ਕੰਮ ਕਰੀ ਜਾਂਦੇ ਬਸ, ਆਪਦਾ ਹੀ ਬਸ,
ਨਹੀਂ ਵੀਰ ਜੀ, ਇਹ ਆਪਦੇ ਦੀਦੀ ਕੋਲ ਹੀ ਰਹਿੰਦੇ ਆ ਦੋਨੇ ਜੀ, ਇਹੀ ਸਾਂਭਦੇ ਹੋਏ ਆ।
ਅੱਛਾ
ਆਪਦਾ ਹੀ ਨਹੀਂ ਸੂਤ ਆਉਂਦਾ ਬਸ।
ਅੱਛਾ
ਹਾਂ, ਦੋ ਪੋਤੇ ਆ, ਉਹ ਵੀ ਇਹਦੇ ਨਾਲ ਦੇ ਹੀ ਆ ਦੋ ਪੋਤੇ ਮੇਰੇ।
ਤੇ ਮੈਂ ਅੱਜ ਆਪਦਾ ਵੱਡਾ ਬੇਟਾ ਇਹਨਾਂ ਦੇ ਘਰੇ ਛੱਡ ਕੇ ਆਈ ਆ, ਉਹਨੂੰ ਸਾਂਭਦੇ ਹੈ ਨਹੀਂ।
ਅੱਛਾ,
ਹਾਂਜੀ, ਬਿਲਕੁਲ ਝੂਠ ਆਪਾਂ ਇੱਕ ਡੱਕੇ ਦਾ ਵੀ ਝੂਠ ਨਹੀਂ ਗਾ ਸਾਰਾ, ਤੁਹਾਨੂੰ ਮੈਂ ਸਹੀ ਦੱਸਾਂ ਗੱਲ।
ਤੇ ਬਾਈ ਜੀ, ਮੈਂ ਹੀ ਸਾਂਭਦੀ ਇਹਨਾਂ ਨੂੰ।
ਬਹੁਤ ਧੰਨਵਾਦ ਭੈਣੇ, ਕਿਉਂਕਿ ਜਿਹੜੇ ਮਾਂ ਪਿਓ ਦੇ ਫਰਜ਼ ਆ ਉਹ ਚਾਹੇ ਧੀ ਕਰੇ ਚਾਹੇ ਪੁੱਤ ਕਰੇ ਕਰਨੇ ਚਾਹੀਦੇ।
ਹਾਂਜੀ, ਮੈਂ ਹੀ ਸਾਂਭਦੀ ਇਹਨਾਂ ਨੂੰ। ਹਾਂਜੀ।
ਤੇਰੇ ਭਰਾ ਜਮਾ ਹੀ ਨਹੀਂ
ਪਰ
ਨਹੀਂ ਜੀ,
ਥੜੇ ਚੜਨ ਦਿੰਦੇ,
ਹੱਕ ਦਾ ਭਰਾਵਾਂ ਦਾ ਹੀ ਨਾ ਬਣਦਾ।
ਨਹੀਂ
ਚੜਦਾ ਉਹਨਾਂ ਦਾ ਹੀ ਆ ਜੀ। ਇਹ ਤਾਂ ਵਿਆਹ ਕੇ ਤੋਰਤੀਆਂ, ਜਦੋਂ ਸਾਰਾ ਕੁਝ ਹਿੱਸੇ ਲਏ, ਘਰ ਬਾਰ ਲੈ ਲਏ, ਉਹ ਉਹਨਾਂ ਨੇ ਲਏ ਆ, ਤੇ ਹੁਣ ਸਾਂਭਣ ਨੂੰ ਧੀਆਂ।
ਵੇਖੋ ਜੀ, ਮੈਂ 18 ਸਾਲ ਪੱਲੇਦਾਰੀ ਕੀਤੀ, ਝੂਠ ਨਹੀਂ ਮਾਰਨਾ।
ਹੂੰ
ਆਪਾਂ ਨਾ ਗੌਰਮੈਂਟ ਦੀ ਚੋਰੀ ਕੀਤੀ, ਨਾ ਕਿਤੇ ਝੂਠ ਮਾਰਿਆ, ਨਾ ਕਿਸੇ ਦਾ ਪੈਸਾ ਨੱਪਿਆ।
ਹੂੰ
ਵਿਆਹ 6-7 ਕੀਤੇ, ਜਿਵੇਂ ਅੰਦਰੋਂ ਪੈਸੇ ਫੜ ਕੇ ਲਿਆਉਂਦੇ ਰਹੇ, ਉਸੇ ਤਰ੍ਹਾਂ ਹੀ ਸਰਦਾਰਾਂ ਦੇ ਜਿਹਦੇ ਫੜਦੇ ਸੀ ਉਸੇ ਤਰ੍ਹਾਂ ਹੀ ਦੇ ਦਿੰਦੇ ਸੀ। ਹੁਣ ਆਪਦੀ ਵਾਹ ਨਹੀਂ ਕੋਈ ਜਾਂਦੀ।
ਕਿੰਨੀਆਂ ਕੁੜੀਆਂ ਕਿੰਨੀਆਂ ਸੀ ਤੁਹਾਡੀਆਂ
ਕੁੜੀਆਂ ਜੀ ਚਾਰ ਸੇ ਚਾਰੇ ਕੁੜੀਆਂ ਵਿਆਹੀਆਂ, ਇਹ ਤਾਂ ਮੁੰਡੇ ਦੋ ਆ।
ਤੇ ਮੁੰਡੇ? ਦੋ ਮੁੰਡੇ।
ਹਾਂਜੀ, 6 ਬੱਚੇ ਵਿਆਹੇ,
ਮੰਨ ਲਓ 6 ਬੱਚੇ ਵਿਆਹੇ, ਛੇਵਾਂ ਬੱਚਿਆਂ ਨੂੰ ਪਾਲਿਆ ਵੀ, ਹੁਣ ਛੇਆਂ ਤੋਂ ਤੈਨੂੰ ਨਹੀਂ ਪਾਲ ਹੁੰਦਾ।
ਉਹ ਪਾਲੇ ਵੀ ਸਾਰਾ। ਮੈਂ ਨਹੀਂ ਭੱਜਣ ਦੀ ਯਕੀਨ ਮੰਨਣਾ ਵੀ ਆਪਾਂ ਤੁਹਾਨੂੰ ਦੱਸ ਕੇ ਹਟੇ ਹਾਂ ਵੀ ਬੱਚਿਆਂ ਦੀ ਖਾਤਰ ਬੰਦਾ ਖੂਹ ਜਾਲ ਪਾਉਂਦਾ, ਕਿੰਨਾ ਤਾਂ ਤਰਲੇ ਮਾਰਦਾ, ਮੇਰੇ ਬੱਚਾ ਹੋ ਜੇ ਸਾਨੂੰ ਸਹਾਰਾ ਹੋ ਜਾਊਗਾ। ਪਰ ਹੁਣ ਕੀ ਕਰੀਏ ਫਿਰ, ਆਖੀ ਦਾ ਫਿਰ ਆਪਦੀ ਕਿਸਮਤ ਦਾ ਚੱਕਰ ਤਾਂ ਇੱਥੇ ਆ ਜਾਂਦਾ ਫਿਰ।
ਕੋਈ ਨਾ ਬਾਪੂ ਗੁਰਮੇਲ ਸਿੰਘ, ਅਸੀਂ ਵੀ ਤੇਰੇ ਪੁੱਤ ਆ, ਫਿਕਰ ਨਹੀਂ ਕਰਨਾ ਬਾਪੂ, ਠੀਕ ਆ, ਟੈਨਸ਼ਨ ਨਹੀਂ ਲੈਣੀ।
ਚੰਗਾ ਜੀ, ਚੰਗਾ, ਸ਼ਾਬਾਸ਼ ਜੀ, ਸ਼ਾਬਾਸ਼, ਸ਼ਾਬਾਸ਼। ਬਹੁਤ ਮਹਾਰਾਜ ਸੱਚੇ ਪਾਤਸ਼ਾਹ।
ਹੁਣ ਤੂੰ ਇਹ ਦੱਸ ਵੀ ਹੁਣ ਤੂੰ ਆਵੇਂਗਾ ਸਾਡੇ ਕੋਲੇ ਜਾਂ ਰਹੇਂਗਾ ਇੱਕ ਅੱਧਾ ਦਿਨ ਇੱਥੇ? ਆ ਜਾਓਗੇ
ਇਹ
ਜੀ, ਅਸੀਂ ਹਾਂਜੀ ਸਵੇਰੇ ਆ ਜਾਵਾਂਗੇ।
ਪੱਕਾ? ਜੇ ਬਾਪੂ ਨੂੰ ਛੱਡਣਾ ਇੱਥੇ ਛੱਡ ਦਿਓ, ਤੁਸੀਂ ਸਵੇਰੇ ਆ ਜਾਇਓ। ਇਹ ਵੀ ਦੇਖ ਲੈ ਬਾਪੂ।
ਇਹ ਮੈਨੂੰ ਤੁਹਾਨੂੰ ਸਾਹਮਣਾ ਔਖਾ ਹੋ ਜੀ, ਮੈਨੂੰ ਨਾ ਜਾਂ ਪਿਸ਼ਾਬ ਵੀ ਕਰਨਾ, ਲੇਟ ਵੀ ਬਹਿਣੀ ਹੈ, ਠੀਕ ਨੀ, ਉੱਥੇ ਮੈਨੂੰ ਇੰਨਾ ਸੌਖਾ ਹੈਗਾ। ਇਹ ਨਹੀਂ ਤੁਸੀਂ ਸਾਡੇ ਤੇ ਮਿਹਰਬਾਨੀ ਕਰੋ।
ਚੱਲ ਠੀਕ ਹੈ ਬਾਪੂ। ਆ ਬਾਪੂ 2-400 ਰੁਪਈਆ ਰੱਖ ਲੈ ਕੋਲੇ।
ਕਹਾਣੀ ਕਰ, ਨਹੀਂ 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 ਬਾਪੂ, ਨਹੀਂ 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 ਭਾਈ, ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ ਬਾਪੂ, ਕੋਈ ਕਿਰਾਏ ਭਾੜੇ ਨੂੰ ਰੱਖ, ਕਿਰਾਏ ਭਾੜੇ ਨੂੰ। ਨਹੀਂ ਬਾਪੂ, ਮੈਂ ਤੇਰਾ ਪੁੱਤ ਆ, ਪੁੱਤ ਆ।
ਰਹਿਣ ਦੇ ਬਾਈ ਜੀ, ਕੋਈ ਨਹੀਂ, ਰਹਿਣ ਦੇ।
ਸ਼ਾਬਾਸ਼ ਸ਼ਾਬਾਸ਼, ਮਹਾਰਾਜ ਤੈਨੂੰ
ਰੋਣਾ ਨਹੀਂ ਬਾਪੂ, ਰੋਣਾ ਨਹੀਂ, ਰੋਣਾ।
ਕੀ ਕਰਾਂ ਮੇਰੇ ਅੰਦਰੋਂ ਅੰਦਰੋਂ ਆਵਾਜ਼ ਆਉਂਦੀ ਹੈ,
ਦੁੱਧਾਂ ਨਾਲ ਪੁੱਤ ਪਾਲ ਕੇ ਪਾਣੀ ਨੂੰ ਤਰਸਦੀਆਂ ਮਾਵਾਂ, ਇਹ ਤਾਂ ਗੱਲ ਸੁਣੀ ਆਪਾਂ, ਪਰ ਅੱਜ ਖੂਨ ਪਸੀਨੇ ਨਾਲ ਆਪਦੇ ਪੁੱਤ ਪਾਲ ਕੇ ਪਿਓ ਵੀ ਤਰਸਦੇ ਆ ਉਹਨਾਂ ਦੇ ਸੁੱਖ ਨੂੰ।
ਅੰਦਰੋਂ ਆਵਾਜ਼ ਆਉਂਦੀ ਹੈ।
6 ਬੱਚੇ ਪਾਲੇ ਬਾਪੂ ਗੁਰਮੇਲ ਸਿੰਘ ਨੇ, 6 ਦੇ 6 ਵਿਆਹੇ ਪੱਲੇਦਾਰੀ ਕਰ ਕਰਕੇ।
ਚੱਲ ਚੱਕ ਚੱਕ ਚੱਕ
ਅੱਜ ਧੀਆਂ ਤਾਂ ਆਪੋ ਆਪਣੇ ਘਰੇ ਹੀ ਆ ਵਿਚਾਰੀਆਂ ਪੂਰੀਆਂ ਸੂਰੀਆਂ, ਉਹ ਫੇਰ ਵੀ ਲਈ ਫਿਰਦੀਆਂ ਨਾਲ। ਧੀਆਂ ਆਈਆਂ ਵਾ ਲੈ ਕੇ ਪਿਓ ਨੂੰ,
ਤੇ ਇਹਨਾਂ ਨੂੰ ਫੇਰ ਵੀ ਦੁੱਖ ਹੁੰਦਾ, ਬੁੱਢੇ ਬੁੱਢੀਆਂ ਹੋ ਜਾਣਗੀਆਂ, ਮਾਂ ਪਿਓ ਨੂੰ ਨਹੀਂ ਭੁੱਲਦੀਆਂ।
ਨਾ ਨਹੀਂ ਭੁੱਲਦੀਆਂ ਨਹੀਂ, ਸਹੀ ਗੱਲ। ਤੇ ਪੁੱਤ ਜਿਨ੍ਹਾਂ ਨੂੰ ਬਰਾਬਰ ਦੇ ਕੀਤਾ ਸੀ, ਉਹ ਅੱਜ ਚਿੱਟੇ ਤੇ ਲੱਗ ਗਏ, ਨਸ਼ੇ ਦੀ ਦਲਦਲ ਦੇ ਵਿੱਚ ਇੰਨਾ ਧੱਸ ਗਿਆ, ਉਹਨਾਂ ਨੂੰ ਮਾਂ-ਬਾਪ ਦਿਖਦੇ ਹੀ ਨਹੀਂ ਭਾਈ ਇੱਥੇ। ਪਤਾ ਨਹੀਂ ਕਿਹੜੀ ਕੁਲਹਿਣੀ ਨਿਗਾਹ ਲੱਗੀ ਹੈ ਸਾਡੇ ਪੰਜਾਬ ਨੂੰ, ਪਤਾ ਨਹੀਂ ਕਿਹੜੀ ਸਾਜ਼ਿਸ਼ ਦੇ ਤਹਿਤ ਸਾਡੀ ਨਸਲ ਕੁੱਤੀ ਕੀਤੀ ਜਾ ਰਹੀ ਆ ਇਹ ਪੋਲੀਟੀਕਲ ਲੀਡਰਾਂ ਵੱਲੋਂ। ਸਾਡੇ ਪੰਜਾਬ ਨੂੰ ਨਾ ਤਾਂ ਮੁਗਲਾਂ ਨੇ ਹਰਾਇਆ ਨਾ ਮਾਰਿਆ, ਨਾ ਅੰਗਰੇਜ਼ਾਂ ਨੇ ਹਰਾਇਆ ਨਾ ਮਾਰਿਆ। ਅਸੀਂ ਜਾਨਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਖੂਨ ਡੋਲਿਆ, ਬੰਦ ਬੰਦ ਕਟਵਾ ਲਏ, ਪਰ ਅੱਜ ਇੱਕ ਆ ਚਿੱਟੇ ਨਸ਼ੇ ਨੇ, ਡਿੱਗ ਪੁੜੀ ਨੇ ਅੰਨੇ ਕਰਤੇ ਪਿਓ, ਰੋ ਰੋ ਕੇ ਅੰਨੇ ਹੋ ਗਏ ਵਿਚਾਰੇ। ਅੱਜ ਅੰਨੇ ਹੋਏ ਮਾਂ ਪਿਓ ਨੂੰ ਸਾਂਭਣ ਵਾਲੇ ਪੁੱਤ ਨਸ਼ੇ ਨੇ ਅੰਨੇ ਕਰਤੇ ਏਡੀ ਕੁ ਪੁੜੀ ਨੇ। ਬਸ ਰੱਬ ਹੀ ਰਾਖਾ। ਸ਼ਰਮ ਆਵੇ ਤਾਂ ਸਾਡੇ ਪੋਲੀਟੀਕਲ ਲੀਡਰਾਂ ਨੂੰ ਆਵੇ, ਸ਼ਰਮ ਆਵੇ ਤਾਂ ਇਹਨਾਂ ਸਰਕਾਰਾਂ ਨੂੰ ਚਲਾਉਣ ਵਾਲਿਆਂ ਨੂੰ ਆਵੇ, ਚੱਟ ਕਪੜੀਆਂ ਨੂੰ ਵੀ, ਜਿਹੜੇ ਸੌਹਾਂ ਖਾ ਕੇ ਗੁਟਕਾ ਸਾਹਿਬ ਦੀਆਂ ਮੁੱਕਰ ਗਏ, ਪਾਰਟੀਆਂ ਬਦਲ ਕੇ ਭੱਜ ਗਏ। ਪਹਿਲਾਂ ਜਿਹੜੇ 10 ਸਾਲ ਰਾਜ ਕਰਕੇ ਲੁੱਟ ਕੇ ਉਹ ਤੁਰ ਗਏ, ਉਹ ਲੜੀ ਜਾਂਦੇ ਆ ਹੁਣ। ਹੁਣ ਇਹ ਆਏ ਸੀ ਨਵੇਂ ਵੀ ਕੁਛ ਕਰਨਗੇ, 3 ਸਾਲ ਇਹਨਾਂ ਦੇ ਲੰਘੇ, ਇਹ ਵੀ ਬਸ ਆਹੀ ਕੁਛ ਕਰੀ ਜਾਂਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਸ ਬੇਨਤੀ ਹੋਈ ਆ ਹੱਥ ਜੋੜ ਕੇ ਹੀ, ਮੁੱਖ ਮੰਤਰੀ ਸਾਹਿਬ ਤੁਹਾਨੂੰ, ਇਹਨਾਂ ਪਿਓਾਂ ਦੀਆਂ ਦਰਸੀਸਾਂ ਨਾ ਲਵੋ, ਇਹਨਾਂ ਦੀਆਂ ਅਸੀਸਾਂ ਲਵੋ। ਇਹਨਾਂ ਦੇ ਪੁੱਤ ਇਹਨਾਂ ਦੀਆਂ ਅੰਨੀਆਂ ਹੋਈਆਂ ਅੱਖਾਂ ਦੇ ਬਾਵਜੂਦ ਵੀ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਮਰ ਰਹੇ ਨੇ। ਅੰਨਾ ਹੋਇਆ ਪਿਓ ਵੀ ਆਪਣੇ ਪੁੱਤ ਨੂੰ ਹਰ ਰੋਜ਼ ਮਰਦਿਆਂ ਦੇਖਦਾ।
ਮੈਂ ਜੀ ਇੱਕ ਦਿਨ ਵੀ ਹੱਥ ਲਾ ਕੇ ਵੇਖਿਆ ਜਵਾਕਾਂ ਦੇ ਕਿਸੇ ਤੇ ਨਾ।
ਹੂੰ
ਮੈਂ ਕਿਹਾ ਮੈਂ ਆਪ ਤਕਲੀਫ ਚਲੋ ਤਸੱਲੀ ਮੈਂ ਤੁਹਾਨੂੰ ਪਾ ਦੂੰਗਾ। ਪੰਜ ਵਾਰੀ ਕਰਨਾ ਸਾਨੂੰ ਹਨੇਰਾ ਹੋ ਜਾਂਦਾ ਸੀ। ਮੈਂ ਆਣ ਕੇ ਕਦੇ ਆਵਾਜ਼ ਨਹੀਂ ਸੀ ਇਹਨਾਂ ਜਵਾਕਾਂ ਨੂੰ ਮਾਰੀ, ਮੈਨੂੰ ਜਾਂ ਪਾਣੀ ਫੜੋ ਜਾਂ ਮੈਨੂੰ ਰੋਟੀ ਫੜਾਓ, ਮੈਂ ਸਾਰਾ ਕੁਛ ਆਪ ਹੀ ਕਰਦਾ।
ਹੂੰ
ਮੈਂ ਕਿਹਾ ਵੀ ਚੱਲ ਆਪ ਪੱਕੇ ਬਹੁਤ ਜ਼ਿਆਦਾ ਤੈਨੂੰ ਦੱਸਾਂ, ਮੈਨੂੰ ਪਤਾ ਵੀ ਅਸੀਂ ਤਕਲੀਫਾਂ ਕੀ।
ਸਾਰੀ ਉਮਰ ਪੱਲੇਦਾਰੀ ਕੀਤੀ, ਢੂਈ ਤੇ ਬੋਰੀਆਂ ਢੋਂਦਾ ਰਿਹਾ, ਸਾਰੀ ਉਮਰ ਪੱਲੇਦਾਰੀਆਂ ਲਾਉਂਦਾ ਰਿਹਾ, ਕਰਦਾ ਰਿਹਾ। ਅੱਜ ਆਹ ਹਾਲਾਤ ਬਣ। ਸੋਚਿਓ, ਵਿਚਾਰਿਓ, ਥੋੜੀ ਜਿਹੀ ਆਪਣੇ ਅੰਦਰ ਝਾਤੀ ਮਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਈ ਜੀ, ਮੇਰਾ ਬੇਟਾ ਵੱਡਾ ਠੀਕ ਹੋ ਜਾਵੇ, ਦਵਾਈ ਚੱਲੀ ਜਾਂਦੀ 2.5-3 ਸਾਲਾਂ ਦੀ।
ਵਾਹਿਗੁਰੂ।
ਕੋਈ ਨਾ ਭੈਣੇ, ਵਾਹਿਗੁਰੂ ਮਿਹਰ ਕਰਨਗੇ।
ਹਾਂਜੀ, ਉਹਨੂੰ ਪਤਾ ਨਹੀਂ ਲੱਗਦਾ ਕਾਸੇ।
ਧੰਨਵਾਦ ਤੇਰੀ, ਤੂੰ ਇਹਨਾਂ ਨੂੰ ਲੈ ਕੇ ਆਈ, ਧੰਨਵਾਦ।
ਸ਼ਾਬਾਸ਼ ਜੀ ਮਹਾਰਾਜ, ਸ਼ਾਬਾਸ਼।
ਠੀਕ ਆ ਭੈਣੇ।